ਉਹ ਦੋਨੇ ਹੀ ਜਾਂਟੀ ਵਾਲਾ ਵੀ ਢੱਕਦਾ ਦੇ
ਜਾਂਟੀ ਪਾਣੀ।
ਉੱਲਾ ਤਾਂ ਐ ਜਿਵੇਂ ਰਹਿ ਕਿਵੇਂ ਆ? ਕਾਇਮ ਆ? ਹੋਰ ਚੜ੍ਹਦੀ ਕਲਾ?
ਐਨ ਓਕੇ।
ਕਬੂਤਰ ਰੱਖੇ ਵੇ ਵੀ ਸੈੱਟ ਆ। ਲਿਆ ਜਾ ਫਿਰ ਤੈਨੂੰ ਵੀ ਵੀਡੀਓ ਚ ਲੈ ਲਗੇ।
ਲਓ ਵੀ ਮਿੱਤਰੋ, ਅੱਜ ਪਹੁੰਚ ਚੁੱਕੇ ਵੀ ਪਿੰਡ ਕੁੱਸੇ ਬਾਜੀ ਦੇ ਉੱਤੇ, ਤੇ ਆਪਾਂ ਵੀ ਲੈ ਆਏ ਆ ਕਬੂਤਰ ਇੱਕ, ਤੇ ਛੱਡਦੇ ਆ ਪਾਣੀ ਪੂਣੀ ਦੇ ਕੇ, ਤੇ ਉੱਲੇ ਲੱਗੀ ਜਾਂਦੇ ਕਬੂਤਰਾਂ ਨੂੰ।
ਗਿੱਲੀ ਕਾਹਨੂੰ ਫੜਨ ਲੱਗਣਾ ਵਾ? ਕੀ ਜਾਂਦੇ ਉੱਲੇ ਬਾਈ ਹੁਣ। ਆਪਾਂ ਵੀ ਕਬੂਤਰ ਛੱਡਤਾ ਬਈ ਆਪਣਾ ਆਪਦਾ। ਬਾਜ ਗਏ ਹੈ? ਬਾਜ ਗਏ ਉੱਲੇ।
ਮਾਰੀ ਜਾਂਦਾ ਜਿਹੜੇ ਰਹਿ ਗਏ।
ਲਓ ਜੀ ਇੱਕ ਆ ਗਿਆ।
ਉਹ ਦੋਨੇ ਹੀ ਜਾਂਟੀ ਵਾਲਾ ਵੀ ਢੱਕਦਾ ਦੇ
ਜਾਂਦੇ ਪਾਣੀ
ਹੁੰਦਾ ਤਾਂ ਐ ਜੀ ਮਾਰਿਆ ਉਹਨੇ। ਕਿਵੇਂ ਆ? ਕਾਇਮ ਆ? ਹੋਰ ਚੜ੍ਹਦੀ ਕਲਾ? ਕਬੂਤਰ ਰੱਖੇ ਵੇ ਵੀ ਸੈੱਟ ਆ। ਲਿਆ ਜਾ ਫਿਰ ਤੈਨੂੰ ਵੀ ਵੀਡੀਓ 'ਚ ਲੈ ਲਗੇ। ਲਓ ਵੀ ਬਾਬਿਓ, ਕਬੂਤਰ ਆਪਣਾ ਬਾਈ ਹਿੱਲ ਗਿਆ ਤੇ ਨਾਲ ਦੇ ਪਿੰਡ ਪਹੁੰਚ ਚੁੱਕਿਆ ਬਾਈ ਰਾਮੇ। ਦੇਖੀ ਜਾਂਦੇ ਆ ਬਈ ਪਏ ਤੇ ਉੱਚਾ ਖੜਾ ਕਬੂਤਰ ਤੈਨੂੰ
ਬੈਠਾ ਬਾਈ ਟਾਂਗੀ ਤੇ ਬੈਠਾ ਉਹ ਉਹ ਬੈਠਾ ਟਾਂਗੀ ਨਾਲ ਆਏਗਾ।
ਹੈ ਦਿਖਾਵਾਂਗੇ, ਦਿਖਾ ਕੇ ਕਬੂਤਰ ਹੋ ਫਿਰਦਾ ਯਾਰ, ਜਿੱਦਾਂ ਹੈ ਗਿਆ ਤਾਂ ਹੋਣਾ ਨਹੀਂ, ਹੋਣਾ ਨਹੀਂ ਅੱਜ।
ਬੱਦਲ ਹੀ ਆਇਆ ਦਾ ਉਹ
ਬੈਠੇ ਆ ਬਈ ਇੱਥੇ ਛਾਵੇਂ ਜਿਹੇ ਹੋਏ ਤੇ ਕਬੂਤਰ ਆਪਣਾ ਉੱਥੋਂ ਹਿੱਲ ਗਿਆ ਸੀਗਾ ਸਵੇਰੇ ਹੀ
ਆਵੇਂ
ਆ ਆ ਗਿਆ ਇੱਥੇ ਰਾਮੇ ਆ ਗਿਆ ਮੈਂ
ਤੇ ਰਾਮੇ ਆ ਗਿਆ।
Amana lopon.
ਹੁਣ ਤਾਂ ਸਾਰਾ ਦੇ ਟਾਈਮ ਲੱਗ ਗਿਆ।
ਕਬੂਤਰ ਵੀਹ ਪੱਚੀ ਫਿਰਦੇ ਇੱਥੇ।
ਤੂੰ ਤਾਂ ਇਹਦਾ ਨਹੀਂ ਨੇ ਬੱਲੇ ਦਾ ਇਹ ਸਾਰਿਆਂ ਦਾ ਵੀ ਨਹੀਂ ਮਿਲਣਗੇ ਇੱਥੇ ਹੋਣਗੇ।
ਉੱਲੇ ਦੇ ਕਬੂਤਰ ਬਹੁਤ ਹਿੱਲ ਗਏ ਸੀ। ਆਹ ਨਹੀਂ ਆਉਂਦਾ ਕਬੂਤਰ, ਆਹ ਆਹ ਨਹੀਂ ਆਉਂਦਾ
ਆਇਆ
ਹੈ,
ਕਿੰਨੇ
ਇਹ ਨਹੀਂ ਗਾ। ਲਓ ਬਾਬਿਓ, ਚੱਲੇ ਆ ਜੀ ਛਤਰੀ ਚੱਕਣ ਪਿੰਡੋਂ ਤੇ ਲੈ ਕੇ ਆਉਨੇ ਆ, ਫਿਰ ਭਾਵਾਂਗੇ ਕਬੂਤਰ ਆਪਣਾ। ਆਈ ਜਾਂਦੇ ਆਈ ਜਾਂਦੇ ਜੀ ਰਸਤੇ 'ਚ। ਕੀ ਚਾਹੀਦਾ ਤੈਨੂੰ?
ਪਾਣੀ ਲੈਣਾ
ਆਣੀ ਤਾਂ ਇੱਥੇ ਹੈ ਨਹੀਂਗਾ।
ਹੋਰ ਕੋਈ ਯਾਰ
ਆ ਗਏ ਆ ਬਈ ਬਾਬਿਓ ਲੈ ਕੇ ਛਤਰੀਆਂ ਸੁਤਰੀਆਂ ਤੇ ਕਬੂਤਰ ਲਿਆਂਦਾ ਨਾਲ ਇੱਕ, ਤੇ ਕਬੂਤਰ ਆਪਣਾ ਉੱਡੀ ਜਾਂਦਾ ਯਾਰ। ਬੱਦਲਵਾਈ ਹੋ ਚੁੱਕੀ ਆ, ਮੌਸਮ ਮੌਸਮ ਹੋ ਚੁੱਕਿਆ,
ਬੜਾ ਰਾਹ ਜਿਹਾ ਚੱਲਦਾ ਹਨਾ ਹਨਾ ਸਾਰਿਆਂ ਨਾਲੋਂ ਵੱਧ ਚੱਲਦਾ ਸੜਕ ਜੀ।
ਰਾਹ ਬਹੁਤ ਚੱਲਦਾ। ਹਾਂ,
ਐਵੇਂ ਕਹਿੰਦੇ ਮੂਡ ਵਾਲੇ
ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਦਿਖਾਈ ਕਿੰਨਾ ਹੋ ਗਿਆ?
ਟੈਮ
ਤਿੰਨ ਵੱਜ ਕੇ ਤਿੰਨ ਮਿੰਟ ਹੋ ਗਏ।
ਤਿੰਨ ਵੱਜ ਕੇ ਤੇ ਤਿੰਨ ਮਿੰਟ ਹੋ ਗਏ।
ਚਲਾਉਂਗੇ ਜਬ ਦੇਖੇਗਾ ਹੜਦਾ।
ਨਾਲੇ ਗਿਆਨੀ ਤੈਨੂੰ ਕੱਪ ਚਾਹ ਕਹਦੇ, ਉਹਨਾਂ ਕਾ ਮੱਠੀਆਂ ਵੀ ਲੈ ਨਾਲ ਚਾਰ ਕਰ ਜਿਹੜੀਆਂ ਪਈਆਂ ਡੱਬੇ।
ਮੈਂ ਕਹਿੰਦਾ ਤੇਰੇ ਲਈ ਬਰਫੀ ਲਿਆਉ ਵੇਚਣ ਦੀ ਉਹ।
ਉਹ ਲਿਆ ਕਹਿ ਕੇ ਕਹਿੰਦਾ ਬੈਕਵਰਡ ਵੀ ਲਿਆਂਦਾ ਕਰੀਮ ਵਾਲੇ। ਉਹ ਕਹਿੰਦਾ ਆ ਤੂੰ ਕਿਉਂ ਬਾਅਦ ਚ ਨਹੀਂ, ਪਹਿਲਾਂ ਮੱਠੀਆਂ ਲਈ ਨਾਲ।
ਲਿਆਉਂਦਾ ਲਿਆਉਂਦਾ ਰਵੇ ਤੈਨੂੰ।
ਮੈਂ ਕਿਹਾ ਆ ਨਾ ਲੈ ਦੀ ਉਹ ਜਾ ਯਾਰ।
ਤਕਰੀਬਨ ਲਿਆਉਂਦਾ ਤਕਰੀਬਨ।
ਉਹ ਕਿਆ ਫੜਨੀ ਇੱਥੋਂ ਦੀ ਬਾਹਰ ਤੋਂ ਕਹਿੰਦਾ ਬਈ, ਕਹਿੰਦੇ ਚਾਹ ਫੜਾ ਦੇ।
ਉਹ ਸਾਹਮਣੇ ਲੱਗੀ ਆ ਬਾਈ ਫਰਿੱਜ ਪਾਣੀ, ਠੰਡੇ ਪਾਣੀ ਦੀ, ਪੰਜਾਬ ਐਂਡ ਸਿੰਧ ਬੈਂਕ ਉੱਥੇ ਲੱਗੀ ਵੀ ਆ।
ਸਿੱਧ ਸਿੱਧ
ਉਹ ਹੋ ਗਿਆ ਪਾਣੀ ਲੈਣ ਮੁੰਡਾ ਹਾਕਮ ਬਖਤੜੀ ਵਾਲਾ। ਤੇ ਇੱਧਰ ਵੀ ਆ ਪਿੰਡ 'ਚ ਲੱਗੀਆਂ ਹੋਈਆਂ ਛਤਰੀਆਂ।
ਦਸ ਵਜੇ ਤੱਕ ਨਹੀਂ ਸੌਣ ਦਿੱਤੇ। ਹੋ ਜਾ ਜਾ ਜਾ। ਅਸੀਂ ਟਾਵਰ ਤੇ ਉੱਥੇ ਸੌਂਦੀ
ਆ ਜਾ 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 ਕਹਿੰਦਾ ਆ ਜਾ ਜਾ ਤੇ ਆ ਨਹੀਂ ਆਉਂਦਾ।
ਹੋ ਜਾਂਦਾ।
ਆਹ ਉਹਦੇ ਟੈਂਕੀ ਤੋਂ ਬਾਹਰ ਆਉਂਦੀ, ਉਹ ਕਿਤੇ ਅਸੀਂ ਮਾਰਦੇ ਬਾਹਰ ਓਏ ਦੇਖੀ।
ਮੈਂ ਸਹੀ ਆ ਬਾਜ ਵਾਲੀ
ਉਹ ਵੇਖੋ ਕਿੱਥੇ ਚੜੇ ਬਾਬੇ ਬੁੱਟੀ ਇੰਕੀ ਦੇ।
ਦਾ ਕਾਕਾ ਛਤਰੀ ਵਾਲੀ ਭਾਰੀ ਆ ਦੂਜੀ ਦੂਜੀ ਆਉਣ ਨੂੰ ਨਾ ਰੋਣੀ ਤੇ ਹੈ
ਉਹ ਵੇ ਕਬੂਤਰ ਕਿਹੜਾ ਵਾਹੀ ਜਾਂਦੇ ਉਹ।
ਉਧਰ ਉਹਨਾਂ ਦੇ ਸਿਰ ਤੇ ਹੀ ਆਪਣਾ ਤਾਂ ਕੰਨੀ ਨੂੰ ਉਹ
ਆ ਆ ਗਿਆ ਇਹ ਬੜਕਾ ਲਾ।
ਉਹ ਬਾਹਰ
ਉੜ ਗਈ
ਹਾਂ, ਉਹ ਉੱਤੇ ਜਾ ਗਿਆ।
ਨਹੀਂ ਬੈਠੀ।
ਉਹਨਾਂ ਦਾ ਨਹੀਂ,
ਆ ਨਹਿੰਗਾ ਬਾਬੇ ਕਬੂਤਰ ਆਪਣਾ। ਬਾਜ ਮਾਰ ਓਏ।
ਹੈਂ ਉਹ ਯਾਰ
ਨਹੀਂ ਉਹਨਾਂ ਦਾ ਨਹੀਂ ਪੂਰੀ ਉਹ।
ਉਹ ਠੀਕ। ਚੱਲ ਮੇਰਾ ਸਾਲਾ ਫੇਰ ਬੂਟਾ ਤਾਂ ਵੀ ਕਿਆ ਕਰੇ। ਹਾਏ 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 ਆ ਆ ਆ ਆ ਆ ਹਾਏ ਹਾਏ ਹਾਏ।
ਲਓ ਵੀ ਮਿੱਤਰੋ, ਭੜਕਾਈ ਜਾਂਦਾ ਹਾਕਮ ਬਖਤੜੀ ਵਾਲਾ ਛਤਰੀ,
ਹਾਂ, ਛੋਟੀ ਹੈ
ਲੱਗਿਆ ਪਿਆ ਜ਼ੋਰ। ਤੇ ਕਬੂਤਰ ਆਪਣਾ ਹਜੇ ਬੈਠਾ ਨੀਗਾ।
ਆ ਜਾਂਦਾ।
ਦਿਖਾਵੇਂ ਕਬੂਤਰ ਆ ਫਿਰਦਾ, ਆ ਜਾਂਦਾ ਕਬੂਤਰ ਆਪਣਾ। ਭੜਕਾਈ ਜਾਂਦੇ ਬਈ ਛਤਰੀ ਬਹੁਤ ਟਾਈਮ ਦੇ। ਉਹ ਨਹਿੰਗਾ ਸਿੱਧਾ ਕੁੱਸੇ ਵਾਲੀ ਸਾਈਡ ਨੂੰ।
ਆ ਫਿਰਦਾ ਬਾਬੇ ਉਹ ਕਬੂਤਰ, ਬਾਣਾ ਚ ਬਹੂਨੇ ਆ। ਭੜਕਾ ਭੜਕਾ ਓਏ, ਆ ਗਿਆ, ਆ ਗਿਆ। ਲਓ ਬਾਬੇ, ਭੜਕਾ ਲਾ, ਭੜਕਾ ਲਾ ਮਾੜੀ ਜੀ। ਉਹ
ਹੁਣ ਉੱਥੇ ਉੱਥੇ ਮਾੜਾ ਕਿੱਥੇ ਖੜਦਾ, ਕਿੱਧਰਲੇ ਪਾਸੇ ਆ?
ਇੱਧਰਲੇ ਪਾਸੇ ਆ, ਇੱਧਰ ਨੂੰ। ਨਾ ਨਾ, ਇਹਦਾ ਦੂਜਾ ਵਾ ਢਾਂਗੀ ਵਾਲਾ ਪਰਲੇ ਪਾਸੇ, ਵਿਚਾਲੇ ਜੇ ਆ ਤਾਂ। ਇੱਧਰਲੇ ਪਾਸੇ ਵਿੱਕੀ, ਤੇਰੇ ਵਾਲੇ ਪਾਸੇ। ਆਹਾਂ, ਢਾਂਗੀ ਖੋਲ ਕੇ ਨੀਵੀਂ ਕਰ ਲਾ। ਉਹ ਪਰਲੇ ਪਾਸੇ ਆ ਭਾਈ ਉਹਨੇ।
ਤੇਰੇ ਨੀ ਨੂੰ ਮੂੰਹ ਆ ਉਹਦਾ।
ਇੱਧਰ ਨੂੰ ਮੂੰਹ ਆ, ਹਾਂ ਉਹਦਾ। ਐ ਹਿਲਾ ਲਾ ਮੜੀ, ਹਾਂ ਹਿਲਾ ਲਾ।
ਕਿਹੜਾ ਫੌਜੀ ਹੜਦਾ ਕੋਣਾ
ਫੜ ਲਿਆ। ਲਓ ਜੀ।
ਆ ਫੜ ਆ ਨਾ ਆ ਆ ਖੋਲ ਲੈ ਵੀ ਮਿੱਤਰੋ, ਚੜ ਗਿਆ ਧੱਕੇ।
ਲੈ ਬਾਬੇ, ਫੜ ਲਿਆ ਕਬੂਤਰ, ਫੜ ਲਿਆ ਜੀ। ਜ਼ੋਰ ਯਾਰ ਕੋਈ ਬਾਹਲਾ ਨਹੀਂ ਲੱਗਿਆ। ਪਿੰਡ ਕੁੱਸੇ ਬਾਈ ਚੌਵੀ ਕਬੂਤਰਾਂ ਨੇ, ਇੱਕ ਪੱਚੀ ਕਬੂਤਰਾਂ ਨੇ ਟਾਈਮ ਕਰਤਾ। ਦੂਸਰ ਨਹੀਂ ਪੈ ਰਹੀ ਇੱਥੇ। ਆ ਫਿਰਦੇ ਆ ਕਬੂਤਰ ਸਾਰੇ। ਦੂਸਰ ਨਾ ਪੈਣ ਦਾ ਕਾਰਨ ਬਈ ਕੱਲ੍ਹ ਦਾ ਇਕੱਠ ਉੱਥੇ ਜਾ ਰਹੇ ਆ ਸਾਰੇ, ਇਸ ਕਰਕੇ ਪਿੰਡ ਦੇ ਨੇ ਦੂਸਰ ਨਹੀਂ ਪਵਾਈ। ਆ ਫਿਰਦੇ ਆ ਕਬੂਤਰ, ਉਹ ਛਤਰੀ ਲੱਗੀ ਵੀ ਆ, ਭਾਈ ਜਾਂਦੇ ਬਾਈ ਹੁਣੀ। ਤੇ ਆਪਣਾ ਕਬੂਤਰ ਵੀ ਬਾਈ ਫੜ ਲਿਆਂਦਾ, ਬਹਾ ਲਿਆ ਟਾਂਗੀ ਤੇ। ਉਹ ਖੜਾ ਚੋਬਰ ਲਈ ਛਤਰੀ ਆ। ਫੜਿਆ। ਲਓ ਜੀ, ਕਬੂਤਰ ਫੜ ਲਿਆਂਦਾ। ਆ ਬੈਠਾ। ਹਾਂ, ਕੀ ਚਾਹੀਦਾ ਪੁੱਤ ਜੀ? ਇੱਧਰ ਦੀ ਕਰੀ ਬਾਰੀ ਜੀ, ਪਾਣੀ ਪਿਆ ਦਈਏ ਇਹਨੂੰ ਹੁਣ। ਦੇਖ, ਵਿੱਚੇ ਹੀ ਵੜ ਗਿਆ ਕੌਲੀ ਦੇ।
ਛੱਟ
ਹੂੰ ਕੱਦ ਕਾਠ ਦਾ ਬਹੁਤ ਵੱਡਾ,
ਹੂੰ
ਕੱਦ ਕਾਠ ਦਾ ਬਹੁਤ ਆ ਕਬੂਤਰ।
ਹੂੰ
ਨਿਗਾਹ ਬਹੁਤ ਤੇਜ਼ ਹੁੰਦੀ ਹੈ।
ਦੁਬਾਰਾ ਪਾਣੀ ਪੂਣੀ ਪਿਆ ਤਾ।
ਗੁਲਾਮ ਨੂੰ ਫੋਨ ਕਿੱਥੋਂ ਹੋਇਆ ਹੁਣ ਮੇਰੇ ਬੱਚੇ ਨੂੰ ਲੈ ਜੂਗਾ।
ਉਹ ਗੱਡੀ ਲੰਘ ਗਿਆ ਨਾ।
ਉਹ ਨੇੜੇ ਆ ਕੇ ਬਣਾ ਥੋੜੀ। ਲਓ ਬਈ ਆ ਮਿੱਤਰੋ, ਕਬੂਤਰੀ ਛੱਡੀ ਸੀ ਅੱਜ ਕੁੱਸੇ ਪਿੰਡ ਤੇ ਉੜ ਗਈ ਸਾਡੀ ਰਾਮੇ ਤੇ ਉੱਡੀ ਦਾ ਚੰਗ ਉੱਡਿਆ ਦਾ ਕਬੂਤਰ ਵਧੀਆ ਹੀ ਹੈ। ਤੇ ਇਹਨੂੰ ਅੱਜ ਆਪਾਂ ਵਿੱਕੀ ਨੂੰ, ਬੱਧਨੀ ਵਾਲੇ ਨੂੰ, ਬਾਈ ਨੂੰ ਗਿਫਟ ਕਰਨ ਲੱਗੇ ਆ।
ਧੰਨਵਾਦ ਉਸਤਾਦ ਜੀ ਤੇਰਾ।
ਸਾਂਭ ਲਿਓ।
ਓਕੇ ਬੋ।
ਚਲੋ ਬਈ।
ਪਹੁੰਚੋ ਘਰੇ ਸੰਡੇ।
ਇਹਦਾ ਖਾਲੀ ਪਿੰਜਰੇ ਹੀ ਲੈ।